ਆਓ ਪਿੱਠ ਉੱਤੇ ਤਾਂ ਬਹੁਤ ਬੋਲਦੇ, ਮੂੰਹ ਤੇ ਕਹਿਣੋਂ ਸੰਗਦੇ ਨੇ। ਮੈਂ ਰੋਟੀ ਪਾਇਆ ਜਿੰਨਾਂ ਨੂੰ, ਅੱਜ ਵਰਸ ਦੇ ਪੈਸੇ ਮੰਗ।
Good morning. School ਦਾ ਟਾਈਮ ਹੋ ਗਿਆ। ਸਕੂਲ ਦਾ ਟਾਈਮ ਹੋ ਗਿਆ। 9:30 ਹੋ ਗਏ। 10 ਵਜੇ ਸਕੂਲ ਜਾਣਾ ਗਾ। 9:30 ਹੋ ਗਏ, 10 ਵਜੇ ਸਕੂਲ ਜਾਣਾ ਗਾ। ਗੁੱਡ ਮਾਰਨਿੰਗ ਹੋ ਗਈ, ਉਠੋ। ਉੱਠਣਾ ਨਹੀਂ? ਫੇਰ ਲੁੱਕ ਕੇ ਪੈ ਗਈ। 9:30 ਹੋ ਗਏ, ਉੱਠ ਜਾ, ਉੱਠ ਜਾ। Good morning, good morning.
Good morning.
ਉੱਠ ਜਲਦੀ, ਭੱਜ ਕੇ ਮੰਮਾ ਤੋਂ ਪਹਿਲਾਂ ਉੱਠ, ਭੱਜ, ਭੱਜ, ਭੱਜ। ਬਾਹਰ ਧੁੱਪ ਨਿਕਲੀ ਪਈ ਆ ਕਿੰਨੀ।
ਨਹੀਂ ਨਿਕਲੀ।
ਨਿਕਲੀ ਹੈ। ਗੁੱਡ ਮਾਰਨਿੰਗ, ਉੱਠ ਜਾ, ਗੁੱਡ ਮਾਰਨਿੰਗ। Good morning. ਤੂੰ ਉੱਠਿਆ ਵਰਦਾ, ਮੈਂ ਤੈਨੂੰ ਉਠਾਉਣ ਆਇਆ ਸੀਗਾ। ਕਿਹਨੇ ਉਠਾਇਆ ਤੈਨੂੰ?
ਕਿਸੇ ਨੇ ਨਹੀਂ।
ਫੇਰ ਆਪੇ ਉੱਠ ਗਿਆ। Good morning. Good morning, good morning, good morning. ਅਰੇ ਨਹਾਈ ਕਰਕੇ ਆਈ, ਨਹਾਈ ਕਰਾ ਕੇ ਲੈ ਕੇ ਆਵਾਂ।
Guys, I am full ready. ਸਿਰਫ ਸਵੈਟਰ ਪਾਉਣ ਵਾਲਾ ਰਹਿ ਗਿਆ, ਸਿਰ ਵਾਹੁਣ ਵਾਲਾ ਰਹਿ ਗਿਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ vlog 'ਚ। ਮਮਾ, ਕੀ ਬਣਾ ਰਹੇ ਹੋ?
ਸ਼ਲਗਮ ਤੇ ਪਨੀਰ।
ਸ਼ਲਗਮ ਤੇ ਪਨੀਰ, ਇਹਦਾ ਕੀ ਮਿਲਾਨ ਕੀ ਹੈ?
ਇਹਦਾ ਮਿਲਾਨ ਕੋਈ ਨਹੀਂ, ਅੱਡ ਅੱਡ ਬਣਨਗੀਆਂ ਦੋ।
ਅੱਛਾ, ਅੱਡ ਅੱਡ ਬਣਨਗੀਆਂ, ਠੀਕ ਹੈ। ਇੱਧਰ ਬਣ ਰਿਹਾ ਦੁੱਧ, ਇੱਧਰ ਕੀ ਹੈ? ਗਰਮ ਹੈ।
ਮਸਾਲਾ ਫਰਾਈ ਹੋ ਰਿਹਾ।
ਅੱਛਾ, ਪਨੀਰ ਦਾ ਮਸਾਲਾ ਫਰਾਈ ਹੋ ਰਿਹਾ। ਸਾਹਿਬ ਹਜੇ ਤੱਕ ਨਹੀਂ ਉੱਠ ਰਿਹਾ।
ਖਾਓ, ਹੋਰ ਫਿਰ ਲੇਟ ਹੋ ਗਏ।
ਅਸੀਂ ਕਹਿ ਰਹੇ ਹਾਂ, ਕਹਿੰਦਾ ਮੈਂ ਨਹੀਂ ਉੱਠਣਾ, ਕਹਿੰਦਾ ਮੈਂ ਨਹੀਂ ਉੱਠਣਾ।
ਹੁਣ ਕਿ ਸੰਡੇ ਨੂੰ ਸੋਈ ਜਾਈਂ ਜਿੰਨਾ ਮਰਜ਼ੀ, ਅੱਜ ਅਸੀਂ ਉਠਾਉਣਾ।
ਠੀਕ ਹੈ।
ਸਾਹਿਬ, ਮੰਮਾ ਨੇ ਕਿਹਾ ਸੰਡੇ ਨੂੰ ਸੋਈ ਜਾਈ, ਉਦੋਂ ਅਸੀਂ ਠਾਣਾ ਨਹੀਂ ਤੈਨੂੰ। ਤੂੰ ਹੁਣ ਉੱਠਦਾ ਨਹੀਂ ਨਾ। ਮੰਮਾ ਨੇ ਕਿਹਾ ਗਾਇਸ ਦੇਖ ਲਓ, ਬਾਲ ਕੱਢਦਾ ਗਾਇਸ। ਮੈਂ ਵੀ ਆਉਂਗਾ। ਉੱਠਦਾ ਹੈ ਨਹੀਂ।
Good morning.
ਕੀ ਬਣਾਇਆ?
Good morning.
Good morning.
Paneer.
ਹੈ? ਪਨੀਰ ਹੈ? ਪਨੀਰ ਵੀ ਹੁੰਦਾ ਹੈ। ਮੰਮੀ, ਇਹਨੂੰ ਸੱਚੀ ਆਪਾਂ ਘਰੇ ਛੱਡ ਦੇਣਾ ਜੇ ਉੱਠਿਆ ਨਹੀਂ। ਠੀਕ ਹੈ, ਜੇ ਤੂੰ ਉੱਠਿਆ ਨਹੀਂ ਨਾ, ਤੈਨੂੰ ਸੱਚੀ ਘਰੇ ਛੱਡ ਦੇਣਾ। ਲੈ, ਉੱਠ ਗਿਆ।
ਉਹਦੇ ਨੇ ਸਭ ਤੋਂ ਪਹਿਲਾਂ ਹੀ ਉੱਠ ਜਾਣਾ।
ਉਹਦੇ ਦੇਖਦੇ ਆ ਫਿਰ।
ਪਹਿਲੀ ਵਾਰ ਚ।
ਹਾਂ, ਤੇਰੇ ਤੋਂ ਵੀ ਪਹਿਲਾਂ।
ਨਹੀਂ, ਮੈਨੂੰ ਉਠਾਇਓ, ਮੈਨੂੰ ਉਠਾਇਓ ਮੈਂ।
ਵਾਹ, ਸਾਡਾ ਬੱਚਾ ਹੈ।
ਇਹਨੂੰ ਰਾਤ ਨੂੰ ਨੀਂਦ ਹੀ ਨਹੀਂ ਆਉਣੀ, ਦੇਖੀ ਜਾਊਗਾ, ਸੁਬਾਹ ਤਾਂ ਨਹੀਂ ਹੋਊਗੀ, ਸੁਬਾਹ ਤਾਂ ਨਹੀਂ ਹੋਊਗੀ।
ਹਾਂ, ਸਹੀ ਆ। ਪਰ ਪਹਿਲਾਂ ਮੈਨੂੰ ਉਠਾਉਣਾ, ਠੀਕ ਹੈ?
ਹਾਂਜੀ।
ਪਿਆਰ ਸਾਡਾ ਬਾਪੂ ਨਾਲ ਪਿਆਰ ਸਾਡਾ,
ਮਮਾ ਬਣਾ।
ਬਾਪੂ ਨਾਲ ਪਿਆਰ ਸਾਡਾ, ਬਾਪੂ ਨਾਲ ਪਿਆਰ ਸਾਡਾ, ਬਾਪੂ ਨਾਲ ਪਿਆਰ ਸਾਡਾ।
ਬੰਦ।
ਮੰਮੀ।
ਰੱਬਾ ਉਮਰ ਵਧਾ ਦੇ ਬੇਬੇ ਬਾਪੂ ਦੀ, ਆਪਾਂ ਵਾਧਾ ਘਾਟਾ ਕਰ ਲਾਂਗੇ ਮੇਰੇ ਵਾਲੀ ਚੋਂ।
ਚਾਦਰਾਂ ਵੀ ਅਸੀਂ ਕੱਲ ਧੋਤੀਆਂ, ਦੇਖੋ।
ਜੈ।
ਲਿਆ ਪਲੇਟ ਆ ਦੇਖ, ਸਾਰੀ ਸਬਜ਼ੀ ਡੋਲਤੀ। ਖਾਣਾ ਨਹੀਂ ਆਉਂਦਾ ਗਾ?
ਆਂਦਾ।
ਅੱਗੇ ਆ ਜਾ। ਇਹਨੂੰ ਹਿਲਾਇਆ ਨਹੀਂ ਪਨੀਰ ਨੂੰ, ਘਿਓ ਪਾ ਕੇ ਦਿੱਤਾ ਤੁਹਾਨੂੰ।
ਹਲਾ ਸੀਗਾ ਕੋ।
ਕੜਾਈ ਪਨੀਰ ਬਣਾਇਆ।
ਸ਼ਾਹੀ ਪਨੀਰ।
ਕੜਾਈ।
ਅੱਛਾ, ਕੜਾਈ ਸਵਾਦ ਹੈ।
ਲੇਟ ਹੋ ਗਈ, ਲੇਟ ਹੋ ਗਈ, ਲੇਟ ਹੋ ਗਈ।
ਲਓ ਜੀ, ਹੁਣ ਆ ਗਈ ਚਾਹ ਦੀ ਵਾਰੀ।
ਗਰਮ ਹੈ।
ਗਰਮ ਹੈ, ਠੰਡੀ ਕਰ ਦੋ ਜਵਾਕਾਂ ਨੂੰ।
ਲਿਆ ਦੇ।
ਠੰਡੀ ਨਾ ਖਾ ਕੇ ਦਿੰਦੇ।
ਗੁਨੂੰ ਗਰਮ ਹੈ?
ਨਹੀਂ।
ਆਪਣੀ ਆ ਸੀ ਕਾਲਜ।
ਉਲਟ ਹੋ ਗਏ ਇਹ।
ਕਾਲਜ ਕੀ ਹੋ ਗਿਆ?
ਮੇਰੇ ਗਰਮ ਹੈ।
ਉਹ ਕਹਿੰਦੀ ਅੱਜ ਗਰਮ ਨੇ।
ਮੇਰੇ ਗਰਮ ਹੈ।
ਚਲੋ ਬੱਚੋ, ਟਾਈਮ ਹੋ ਗਿਆ।
ਚਲੋ। I am ready.
Bye ਕਰ ਦੋ ਮੰਮਾ ਨੂੰ।
Bye ਮੰਮਾ। ਕੱਪੜੇ ਤਾਂ ਪਾ ਲਓ। ਅੱਜ ਤੁਸੀਂ ਬਾਹਰ ਨਹੀਂ ਆਏ।
ਮੰਮਾ ਨੂੰ ਬਾਏ ਕਰਦੇ, ਬੁਲਾਈ ਜਾਂਦੇ ਤੈਨੂੰ।
ਬਾਏ ਬਾਏ। ਐਵੇਂ ਨਾ ਹੁੰਦੇ।
ਐਂ ਹੀ ਜਾਊਂਗਾ। ਕੱਪੜੇ ਤਾਂ ਪਾਏ ਆ ਮੈਂ, ਕੱਪੜੇ ਨਹੀਂ ਪਾਏ।
ਮੈਂ ਵੀ।
ਤਿਆਰ ਹੋਇਆ ਬੈਠਾ ਮੈਂ। ਠੰਡ ਭਾਈ, ਠੰਡ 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 ਠੰਡ। ਓ ਬੱਲੇ, ਆਹਾ।
ਲਓ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਫੇਸ 3 ਚ ਕਰਵਾਇਆ ਜਾ ਰਿਹਾ ਸੁਖਮਨੀ ਸਾਹਿਬ ਦਾ ਪਾਠ, ਤੇ ਉਹਦੇ ਵਿੱਚ ਆਪਾਂ ਵੰਡਦੇ ਸੀ ਕਾਰਡ, ਸਾਰੇ ਜਣੇ ਇਕੱਠੇ ਹੋ ਕੇ। ਤੁਸੀਂ ਵੀ ਪਹੁੰਚੋ ਸਾਡੇ ਸੁਖਮਨੀ ਸਾਹਿਬ ਦੇ ਪਾਠ ਤੇ, ਸਾਡੇ ਵੱਲੋਂ ਹਾਜ਼ਰੀ ਲਵਾਇਓ।
ਸਕੂਲ ਦੇ ਸਾਰੇ ਜਵਾਕਾਂ ਦੀ ਨਿਗਾਹ ਪਤੰਗ 'ਚ ਹੋਈ ਪਈ ਆ। ਸਾਰੇ ਜਵਾਕ ਪਤੰਗ ਕੰਨੀ ਦੇਖੀ ਜਾਂਦੇ ਆ।
ਲਓ ਜੀ, ਚੱਲੀ ਚਲੋ, ਚੱਲੀ ਚਲੋ। ਬੈਲ ਮਾਰਦੇ ਆ, ਬੈਲ।
ਲਓ ਜੀ, ਤੁਹਾਨੂੰ ਪਤਾ ਹੀ ਹੈ ਨੰਨੇ ਮੁੰਨਿਆਂ ਦਾ ਆਪਣਿਆਂ ਦਾ ਗੋਲ ਗੱਪਾ ਲਵਰ ਇਹ। ਘਰੇ ਬਾਅਦ ਚੋਂ ਜਾਂਦੇ, ਗੋਲ ਗੱਪੇ ਪਹਿਲਾਂ ਖਾਂਦੇ ਆ। ਲਓ ਜੀ, ਨੰਨੇ ਮੁੰਨੇ ਘਰੇ ਪਹੁੰਚ ਗਏ ਸਾਡੇ ਬਾਬੂ ਬੱਚੇ। ਚੱਲ ਸੱਬੂ।
ਹਾਂਜੀ।
ਗੋਲ ਗੱਪੇ ਤਾਂ ਤੂੰ ਦੇਖ ਹੀ ਲਏ, ਖਾ ਲਏ, ਤੇ ਆ ਵੀ ਲੈ ਕੇ ਆਇਆ, ਦੇਖ ਲਓ। ਕੀ ਨਾਮ ਹੈ ਇਹਦਾ, ਦੱਸੋ?
Burger.
Burger, burger, burger.
ਬੁਰਗੀ, ਬੁਰਗੀ।
ਬਰਗਰ।
ਬੁਰਗੀ।
ਬਰਗਰ।
ਪਤਾ ਬਰਗਰ।
ਦੋ ਹੀ ਆ ਭਾਈ, ਬਸ ਦੋ ਹੀ ਲੈ ਕੇ ਆਇਆ ਸੀ, ਖਾਣਾ ਪੀਣਾ ਛੱਡਤਾ ਬਾਹਰਲਾ।
ਉਹ ਸੀਗਾ ਸਾਈਡ ਤੇ।
ਖਾ ਲਓ।
ਗਾਇਸ, ਤੁਹਾਨੂੰ ਖੋਲ ਕੇ ਦਿਖਾਉਣਾ। ਮੇਰਾ ਨੂਡਲ ਵਾਲਾ ਉਹ ਸੀਗਾ। ਗਾਇਸ, ਮੇਰਾ ਅਜੇ ਖੁੱਲਿਆ ਨਹੀਂ। ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ। ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ।
ਸੱਬੂ ਦਾ ਨੂਡਲਸ ਵਾਲਾ, ਗੁੰਨੂ ਦਾ ਸਿੰਪਲ।
ਦੇਖੋ।
ਗੁੰਨੂ ਨੂੰ ਤਾਕਤ ਚਾਹੀਦੀ ਹੈ, ਬਟ ਖਾਂਦੀ ਬਰਗਰ ਹੈ।
ਲਓ ਜੀ, ਹਜੇ ਤੱਕ ਵੀ ਆਪਾਂ ਕਾਰਡ ਹੀ ਵੰਡੀ ਜਾਂਦੇ ਆ। 4 ਵੱਜ ਗਏ ਸੀਗੇ ਤੇ ਜਵਾਕ ਆ ਗਏ ਘਰੇ। ਪਤਾ ਨਹੀਂ ਕੁਛ ਖਾਦਾ ਹੋਣਾ ਕਿ ਨਹੀਂ ਸਕੂਲੋਂ ਵਿਚਾਰੇ। ਨਹੀਂ ਆਏ ਤਾਂ ਉਹਨਾਂ ਦੇ ਪਾਪਾ ਨੇ ਕੁਛ ਨਾ ਕੁਛ ਖਵਾਤਾ ਹੋਣਾ। ਮੈਂ ਕਿਹਾ ਸੀਗਾ ਅੱਜ ਤੁਹਾਡੀ ਡਿਊਟੀ ਆ ਤੇ ਆਪਾਂ ਨੂੰ ਹਜੇ ਲੱਗ ਜਾਣਾ ਟਾਈਮ, ਤੇ ਜਾ ਕੇ ਮਿਲਦੇ ਆ ਜਵਾਕਾਂ ਨੂੰ, ਕੀ ਕੀਤਾ ਅੱਜ ਉਹਨਾਂ ਨੇ ਫਿਰ।
ਲਓ ਜੀ, ਗੁੰਨੂ ਦਾ ਟਾਈਮ ਹੋ ਗਿਆ। ਅੱਜ ਗੁੰਨੂ ਨੂੰ ਮੰਮਾ ਨਹੀਂ ਮਿਲੇ, ਹਨਾ ਗੁੰਨੂ? ਜਦੋਂ ਗੁੰਨੂ ਘਰੇ ਆਈ ਆ, ਮੰਮਾ ਹੀ ਨਹੀਂ ਮਿਲੇ। ਮੰਮਾ ਕਿੱਥੇ ਆ?
ਮੰਮਾ ਕਾਰਡ ਮੰਗਣ ਮੰਗ ਸੱਪ। ਹੈ?
ਸੱਪ ਹੈ, ਵੱਡਾ ਹੋਊਗਾ ਇਹ ਹੁਣ।
ਵੱਡਾ ਉਹ ਬੱਚਾ ਹੈ।
ਬਾਏ।
ਬਾਏ।
ਜਲਦੀ ਜਾ, ਜਲਦੀ ਆ ਜੀ। ਮੰਮਾ ਆ ਗਏ। ਹੈਂ? ਕਿਚਨ ਚ ਹੈ ਮੰਮਾ, ਹੁਣ ਆਏ ਆ, ਦੇਖ ਲਓ, 2 ਵਜੇ ਗਈ ਸੀਗੀ, ਹੁਣ ਆਈ ਹੈ। ਤੇ ਟਿੱਕੀ ਖਾਣੀ ਹੈ? ਮੰਮਾ ਟਿੱਕੀ ਬਣਾਈ ਜਾਂਦੇ ਆ। ਜਾ ਭੱਜ ਕੇ ਜਾ ਰਸੋਈ ਚ ਦੇਖ ਕੇ ਆ। ਖਾਣੀ ਆ ਤਾਂ ਖਾ ਲਾ ਹੁਣ, ਇੱਕ ਭੱਜ ਕੇ ਲਿਆ। ਹੁਣ ਸਾਡੀ ਵਾਰੀ ਆ ਖਾਣ ਦੀ। ਖਾਣੀ ਆ ਖਾ ਲਾ ਪੁੱਤ, ਖਾਣੀ ਆ ਤਾਂ ਖਾ ਲਓ, ਭੁੱਖ ਲੱਗੀ ਆ ਤਾਂ ਖਾ ਲਓ। ਖਾਣੀ ਹੈ? ਜਾਓ, ਆ ਜਾਓ, ਪਲੇਟ ਲੈ ਕੇ ਆਈਏ, ਖਾ ਲਓ ਇੱਕ। ਆ ਚੱਪਲਾਂ ਮੇਰੀਆਂ ਪਾ ਲੈ।
ਹੂੰ ਖਾ ਲਾ।
ਕੀ ਕਹਿੰਦਾ? ਨਹੀਂ ਖਾਣੀ।
ਜੀ ਵੀ ਕਰਦਾ, ਜੀ ਵੀ ਨਹੀਂ।
ਬਾਹਰ ਨਹੀਂ ਜਾਣਾ, ਬਹੁਤ ਠੰਡੀ ਹਵਾ।
ਬੂਟ ਲੈਣ ਗਿਆ ਹੋਣਾ ਜ਼ਿਆਦਾ।
ਕੀ ਕਹਿੰਦਾ?
ਬੂਟ ਲੈਣ ਨਾ ਗਿਆ ਹੋਵੇ। ਟਿੱਕੀ ਬਣ ਰਹੀ ਹੈ ਸਾਡੇ ਘਰੇ ਟਿੱਕੀ, ਅੱਜ ਹੁਣ ਖਾਣ ਲੱਗਿਆ 5 ਵਜੇ।
ਮੇਰੇ ਬਿਨਾਂ ਭੁੱਖੇ ਬੈਠੇ ਰਹਿੰਦੇ। ਜੇ ਮੈਂ ਸਾਰਾ ਦਿਨ ਨਾ ਆਵਾਂ, ਉਸ ਮੈਨੂੰ ਕਹਿੰਦੇ ਜਾ ਵੜਾ ਪੇਕੇ, ਜਾ ਵੜਾ ਪੇਕੇ।
ਜਵਾਕਾਂ ਨੂੰ ਤਾਂ ਖਵਾਤਾ ਮੈਂ।
ਜਾ ਵੜਾ ਪੇਕੇ।
ਜਵਾਕਾਂ ਨੂੰ ਤਾਂ ਖਵਾਤਾ।
ਆਪ ਨਹੀਂ ਖਾਇਆ। ਜੇ ਮੈਂ ਚਲੀ ਗਈ 2 ਦਿਨ ਤਾਂ ਬਸ 2 ਦਿਨਾਂ 10 ਕਿਲੋ weight ਘੱਟ ਜੂ ਤੁਹਾਡਾ। ਹੈ ਕੀ ਦੁੱਧ ਪੀ ਲਓ।
ਲਓ ਜੀ, ਮੈਂ ਤੇ ਗੁੰਨੂ ਚੱਲੇ ਆ ਘੁੰਮਣ।
Hello.
Hello guys.
Hello guys, कैसे हो?
We are good, how are you?
I am fine.
ਠੰਡ ਹੈਗੀ ਹੈ?
ਯੈਸ।
ਕਿੰਨੀ ਕੁ ਹੈ?
ਬਹੁਤ ਜ਼ਿਆਦਾ।
ਮੇਰਾ ਤਾਂ ਸ਼ੋਲ ਹੀ ਨਹੀਂ ਲੋਟ ਆਉਂਦਾ, ਮੈਨੂੰ ਤਾਂ ਲੈਣਾ ਵੀ ਨਹੀਂ ਆਉਂਦਾ ਕਿਵੇਂ ਲਈਦਾ ਹੈ।
ਐਵੇਂ ਨਹੀਂ ਲੈਂਦੇ।
ਹਾਂ।
ਇਹਨੂੰ ਇੱਥੇ ਰੱਖੋ, ਇਹ ਜਿਹੜੀ ਚੀਜ਼ ਹੈ ਇਹਨੂੰ ਐਵੇਂ ਕਰ ਲਓ।
ਮੈਨੂੰ ਤਾਂ ਲੈਣਾ ਵੀ ਨਹੀਂ ਆਉਂਦਾ। ਸਹੀ ਹੈ ਮੇਰਾ? ਹਾਂ।
ਨਹੀਂ।
ਕੀ ਰਹਿ ਗਿਆ?
ਆ ਦੇਖੋ।
ਸਹੀ ਹੈ।
ਕਰ ਲਿਆ ਇਥੋਂ ਐਵੇਂ ਕਰਤਾ।
ਚੰਗੀ ਤਰ੍ਹਾਂ ਪਿੱਛੇ ਕਰ ਦੇਣਾ, ਉੱਡੇ ਨਾ। ਚੱਲ।
ਹੁਣ ਹੋ ਗਿਆ। ਮੇਰਾ ਵੀ ਦੇਖੋ।
ਅੱਜ ਅਸੀਂ ਐਕਟਿਵਾ ਤੇ ਜਾਂਦੇ ਹਾਂ। ਠੰਡੀ ਠੰਡੀ ਠੰਡ ਦਾ ਨਾ ਠੰਡ ਦਾ ਮਜ਼ਾ ਲੈਂਦੇ ਹਾਂ।
ਸਫਾਰੀ ਤੇ।
ਠੰਡ ਦਾ ਮਜ਼ਾ ਵੀ ਲੈਣਾ ਚਾਹੀਦਾ। ਬਹਿ ਜਾ, ਰਾਤ ਨੂੰ ਆ ਕੇ ਰਜਾਈ 'ਚ ਬਹਿ ਜਾਂਗੇ। ਕਲਰ ਦੇਖੋ ਐਕਟਿਵਾ ਦਾ। ਰਾਤ ਨੂੰ ਆ ਕੇ ਰਜਾਈ 'ਚ ਬਹਿ ਜਾਂਗੇ ਆਪਾਂ। ਠੰਡ ਭਾਈ ਓਏ। ਚੱਲ ਮੇਰੇ ਸਾਥੀ, ਹੌਲੀ ਹੌਲੀ ਚੱਲੀ ਮੇਰੇ ਸਾਥੀ, ਧਿਆਨ ਨਾਲ ਲੈ ਕੇ ਜਾਵੀ ਮੇਰੇ ਸਾਥੀ। ਬਾਸ। ਸਾਹਿਬਜ਼ਾਦਾ ਨਹੀਂ ਗਿਆ ਅੱਜ ਸਾਡੇ ਨਾਲ। ਹੌਲੀ ਹੌਲੀ ਚੱਲਾਂਗੇ। ਠੰਡ ਬਹੁਤ ਆ ਭਾਈ, ਠੰਡ ਬਹੁਤ ਆ।
ਗੱਤੇ ਨੂੰ ਲਾਓ, ਆਹ ਜਿਹੜਾ ਗੱਤਾ ਹੈ।
ਨਹੀਂ ਨਹੀਂ, ਗੱਤੇ ਨਾਲੋਂ ਆਹ ਡੱਬੀ ਨੂੰ ਇਹਨੂੰ ਲੱਗੇ ਨਾ, ਪੱਟੀ ਜੀ ਨੂੰ।
ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ ਚਾਚੂ ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਪੁੱਤ?
ਲਓ ਵੀ ਮਿੱਤਰ, ਗੁੰਨੂ ਨੂੰ ਲੈਣ ਆ ਗਏ ਸੀਗੇ ਆਪਾਂ। ਸੇਕ ਰਹੇ ਸੀ ਹੱਥ ਤੇ ਕਾਰਡ ਵਗੈਰਾ ਵੰਡ ਕੇ ਆਉਣੇ ਸੀ ਹੋਰ, ਤੇ ਗੁੰਨੂ ਨੂੰ ਅਕੈਡਮੀ ਛੱਡ ਗਿਆ ਸੀਗਾ ਮੈਂ, ਤੇ ਮੈਂ ਘਰੇ ਵਾਪਸ ਚਲਾ ਗਿਆ ਸੀ। ਹੁਣ ਗੁੰਨੂ ਨੂੰ ਲੈਣ ਆਇਆ ਭਾਈ। ਓਏ ਗੁੰਨੂ ਆ ਗਈ ਮੇਰੀ, ਗੁੰਨੂ ਆ ਗਈ ਮੇਰੀ। ਕਰ ਲਈ ਰਿਹਰਸਲ, ਚਲੇ ਗਏ ਮਾੜੇ ਮਾੜੇ?
ਇੱਕ ਹੀ ਰਿਹਰਸਲ ਲੱਗੀ, ਨਹੀਂ ਉਹ ਤਾਂ ਕਰੀ ਜਾਂਦੇ। ਮਾਨਵ ਦਾ ਸੈੱਟ ਕੀਤਾ ਹਜੇ, ਮਨਮੀਤ ਦਾ ਪੂਰਾ ਕਰਤਾ।
ਅੱਛਾ, ਬੈਠੇ ਆ ਜਾਓ।
ਹਾਂਜੀ।
ਲਓ ਵੀ ਮਿੱਤਰੋ, ਕਹਿੰਦੇ welcome back in our new vlog. AirPods ਕਿੱਥੇ ਗਏ ਮੇਰੇ? ਆ ਜੀ, ਆ ਭੂਤ ਕੌਣ ਹੈ? ਖੁੱਲੇ ਵਾਲਾਂ ਵਾਲਾ ਚੜੇਲ।
Hello guys.
Hello.
ਕਿਵੇਂ ਆ?
ਸੌਣ ਲੱਗਿਆ ਸੀ।
ਕੀ ਕਰਨ ਲੱਗਿਆ ਸੀ?
ਸੌ।
ਕਿਹਦੇ ਨਾਲ?
ਗਲਤ ਕਰਤਾ ਹੈ।
ਲਓ ਵੀ ਮਿੱਤਰੋ, ਗੁੰਨੂ ਦੀਦੀ ਪੜ੍ਹੀ ਜਾਂਦੀ ਹੈ।
ਗੁੰਨੂ ਦੀਦੀ ਕਹਿੰਦੀ ਮੈਨੂੰ ਯਾਦ ਨਹੀਂ ਹੁੰਦੇ।
ਕੁਐਸਚਨ ਆਨਸਰ ਨਹੀਂ ਯਾਦ ਹੁੰਦੇ।
ਮੈਂ ਕੱਲ ਵੀ ਦਿੱਤਾ ਬਸ ਰਾਤ ਨੂੰ ਪੜਿਆ ਮੈਂ।
ਹਾਂ।
ਫਿਰ ਵੀ ਹੋ ਗਿਆ ਮੇਰਾ।
ਅੱਜ ਸਾਨੂੰ ਗਿਫਟ ਮਿਲਿਆ ਸਬਸਕ੍ਰਾਈਬਰ ਵੱਲੋਂ।
ਕੀ?
ਦੱਸੋ ਜਾਨ, ਕੀ ਮਿਲਿਆ? ਇਧਰ ਮੂੰਹ ਕਰੋ।
ਕੀ?
ਜਿਨ੍ਹਾਂ ਨੇ ਸਾਡੇ ਵਾਸਤੇ ਜੋ ਵੀ ਗਿਫਟ ਭੇਜਿਆ ਸੀਗਾ, ਉਹ ਬਹੁਤ ਟੇਸਟੀ ਸੀਗਾ। ਬਹੁਤ ਸਵਾਦ ਲੱਗਿਆ। ਗੁੰਨੂ ਲੈ ਕੇ ਆਈ ਸੀ ਸਾਡੇ ਵਾਸਤੇ।
ਅਸੀਂ ਸਾਰਿਆਂ ਨੇ ਟੇਸਟ ਕਰ ਲਿਆ। ਸਾਡੇ ਬਹੁਤ ਹੀ ਪਿਆਰੇ ਸਬਸਕ੍ਰਾਈਬਰ।
ਸੀਗੇ। ਤੇ ਕੱਲ ਉਹ ਕਮੈਂਟ ਕਰਕੇ ਦੱਸਣਗੇ ਵੀ ਅਸੀਂ ਦੱਸਤਾ ਬਸ, ਜਿਹਨੇ ਭੇਜਿਆ ਉਹ ਸਮਝ ਗਏ। ਅਸੀਂ ਉਹ ਖਾ ਲਿਆ।
ਮੈਂ ਦੱਸਤਾ।
Yummy yummy, tasty tasty.
ਕਿਉਂ ਗਏ?
ਆਂਟੀ ਜੀ, ਬਹੁਤ ਸਵਾਦ ਸੀਗੀ, ਮੈਂ ਵੀ ਖਾਧੀ ਸੀਗੀ। Thank you aunty ਜੀ, ਬਹੁਤ ਸਵਾਦ ਸੀਗੀਆਂ ਪਿੰਨੀਆਂ, ਟੇਸਟੀ ਲੱਗੀਆਂ ਮੈਨੂੰ। ਹੋਰ ਵੀ ਬਣਾ ਕੇ ਭੇਜੋ ਫਿਰ।
ਵਾਹਵਾ ਸਾਰੀਆਂ।
ਹਾਂਜੀ।
Bye bye.
Aunty ਜੀ ਨੂੰ ਡੱਬਾ ਹੀ ਭੇਜ ਦਿਓ ਪੂਰਾ ਭਰ ਕੇ। ਕਾਲੇ ਲਾਂਗੇ ਖਾਣਾ ਚੈਲੰਜ ਕਰਵਾਵਾਂਗੇ ਤਾਂ ਕਿੰਨੇ ਮਿੰਟ ਚੀਜ਼ਾਂ ਖਾਊਗੀ, 1 ਮਿੰਟ ਦਾ ਦੱਸਾਂਗੇ।
ਬਸ ਆਪਣਾ ਸਾਰਿਆਂ ਦਾ ਪਿਆਰ ਇਦਾਂ ਹੀ ਬਣਿਆ ਰਵੇ ਤੇ ਆਪਾਂ ਇੱਕ ਦੂਜੇ ਨਾਲ ਮਿਲ ਵਰਤ ਕੇ ਰਹੀਏ, ਹਾਸੇ ਖੁਸ਼ੀਆਂ ਵੰਡਦੇ ਰਹੀਏ ਤੇ ਠੰਡ ਥੋੜੀ ਜਿਹੀ ਘਟ ਜੇ ਤਾਂ ਫਿਰ ਕਿਤੇ ਘਰੋਂ ਬਾਹਰ ਨਿਕਲੀਏ। ਕੋਈ ਹੁਣ ਘਰੇ ਹੁੰਦੇ ਵਲੌਗ ਹੀ ਨਹੀਂ ਬਣਦੇ, ਘਰ ਦਾ ਕੰਮ ਹੀ ਨਹੀਂ ਨਿਬੜਦਾ, ਕਦੋਂ ਦਿਨ ਚੜ੍ਹਦਾ ਤੇ ਕਦੋਂ ਖਤਮ ਹੋ ਜਾਂਦਾ, ਕੁਝ ਪਤਾ ਹੀ ਨਹੀਂ ਚੱਲਦਾ। ਇੱਕ ਜਵਾਕ 10 ਵਜੇ ਤਾਂ ਜਵਾਕ ਹੀ ਜਾਂਦੇ ਆ, 10 ਵਜੇ ਤੋਂ ਬਾਅਦ ਉਹ ਪਤਾ ਨਹੀਂ ਲੱਗਦਾ ਕਿ ਕਦੋਂ 3 ਵੱਜ ਗਏ।
3 ਵੱਜ ਜਾਂਦੇ ਮਿੰਟ 'ਚ ਹੀ।
ਮਿੰਟ 'ਚ ਹੀ 3 ਵੱਜ ਜਾਂਦੇ ਆ, ਉਸ ਤੋਂ ਬਾਅਦ ਫਿਰ ਨਹੀਂ ਪਤਾ ਲੱਗਦਾ। ਖਾ ਲਓ, ਪੀ ਲਓ, ਟਿਊਸ਼ਨ ਜਾ ਵੜੋ, ਅਕੈਡਮੀ ਜਾ ਵੜੋ, ਮਿੰਟ 'ਚ 7 ਵੱਜ ਗਏ, ਚਲੋ ਵੜ ਜੋ ਰਜਾਈਆਂ 'ਚ।
ਹਾਂਜੀ।
ਥੋੜਾ ਜਿਹਾ ਮੌਸਮ ਠੀਕ ਹੁੰਦਾ ਫਿਰ ਘੁੰਮੀਆਂ ਫਿਰੀਆਂ ਕਰਾਂਗੇ, ਘਰੋਂ ਨਿਕਲਾਂਗੇ ਬਾਹਰ।
ਆ ਦੇਖੋ।
ਤੇ ਜਿੱਦਾਂ ਦੇ Vlogs ਵੀ ਤੁਹਾਡੇ ਵਾਸਤੇ ਆ ਰਹੇ ਆ, ਅਸੀਂ ਮਿਹਨਤ ਕਰ ਰਹੇ ਆ, ਤਾਂ ਤੁਸੀਂ ਵੀ ਆਪਦਾ ਪਿਆਰ ਜ਼ਰੂਰ ਦਿਖਾਇਓ, ਕਿਉਂਕਿ ਤੁਹਾਨੂੰ ਪਤਾ ਹੀ ਆ ਬਸ ਠੰਡ ਬਹੁਤ ਜ਼ਿਆਦਾ ਹੈਗੀ ਆ। ਆ ਸੈਬੂ ਕਰੀ ਜਾਂਦਾ ਐਕਸਰਸਾਈਜ਼ ਅੰਦਰ ਹੀ, ਕਹਿੰਦਾ ਮੈਂ ਰਨਿੰਗ ਕਰ ਲਾਂ, ਬਾਹਰ ਤਾਂ ਠੰਡ 'ਚ ਜਾਣਾ ਔਖਾ ਗਾ। ਬਸ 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 ਬਸ, ਹੋ ਗਈ। ਅੱਗੇ ਸਿੱਧਾ ਜਾ ਕੇ ਟੀਵੀ 'ਚ ਵੱਜੇਗਾ।
Okay, bye bye.
Okay ਜੀ, ਬਾਏ ਬਾਏ, ਮਿਲਦੇ ਆ ਕੱਲ ਇੱਕ ਹੋਰ ਨਵੇਂ vlog 'ਚ। Good night.
Good night, love.
Take care, ਬਚ ਕੇ ਰਹੋ ਠੰਡ ਤੋਂ।